ਹੈਲੋ ਜੀ, ਸਭ ਨਾਲ ਪਹਿਲਾਂ ਤੁਹਾਡੀ ਮੋਨਿਕਾ ਧਵਨ ਤੁਹਾਡੇ ਚੈਨਲ ਨਾਲ ਜੁੜ ਚੁੱਕੀ ਹੈ। ਔਰ ਤੁਹਾਨੂੰ ਪਤਾ ਹੈ, ਮੈਸੇਂਜਰ ਦੇ ਵਿੱਚ ਨਾ ਮੈਨੂੰ ਇੱਕ ਇਨਸਾਨ ਕਹਿ ਰਿਹਾ ਹੈ ਕਿ ਮਤਲਬ ਹਰ ਰੋਜ਼ ਦੀ ਤਰ੍ਹਾਂ ਤੁਸੀਂ ਸਪੈਸ਼ਲਸ ਬੋਲਣਾ ਜ਼ਰੂਰੀ ਹੁੰਦਾ ਹੈ? Monika Dhawan Official ਤੁਹਾਡੇ ਚੈਨਲ ਨਾਲ ਜੁੜ ਚੁੱਕੀ ਹੈ, ਜੋ ਕਿ ਤੁਸੀਂ ਸਭ ਜਾਣਦੇ ਹੋ, ਤੁਹਾਡੇ ਚੈਨਲ ਦਾ ਨਾਮ Monika Dhawan Official ਹੈ। ਤੁਹਾਨੂੰ ਪਤਾ ਹੈ, ਉਹ ਮੈਨੂੰ ਮੈਸੇਂਜਰ ਰਾਹੀਂ ਪੂਰਾ ਹੀ ਵਰਡਿੰਗ ਲਿਖ ਕੇ ਮੇਰੇ ਤੱਕ ਪਹੁੰਚਾ ਰਹੇ ਨੇ ਔਰ ਮੈਨੂੰ ਕਹਿ ਰਹੇ ਨੇ ਕਿ ਮੋਨਿਕਾ ਧਵਨ, ਆਪ ਸ਼ਾਇਦ ਐਸੇ ਹੀ ਬੋਲਤੇ ਹੋ। ਤੇ ਦੇਖੋ, ਮੈਂ ਮਤਲਬ ਬੋਲਣਾ ਨਹੀਂ ਚਾਹੁੰਦੀ, ਬਟ ਜਦੋਂ ਅਸੀਂ ਟੀਵੀ ਸਟਾਰਟ ਕਰਦੇ ਹਾਂ ਜਾਂ ਕਿਸੇ ਚੀਜ਼ ਨੂੰ ਸਟਾਰਟ ਕਰਦੇ ਜਾਂ ਰੀਲ ਸਟਾਰਟ ਕਰਦੇ, ਕੁਛ ਵੀ ਮੈਕਸਿਮਮ ਲਗਾ ਲਓ, ਕੁਛ ਵੀ ਆਪਣੇ ਚੈਨਲ ਨੂੰ ਅਸੀਂ ਸਟਾਰਟ ਕਰਦੇ ਹਾਂ, ਤੇ ਉਸ ਚੈਨਲ ਦੇ ਵਿੱਚ ਸਭ ਨਾਲ ਪਹਿਲਾਂ ਤਾਂ ਮੈਂ ਤੁਹਾਨੂੰ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ ਜੀ ਦਾ ਸੁਨੇਹਾ ਦੇ ਦਿੰਦੀ ਹਾਂ। ਉਸ ਤੋਂ ਬਾਅਦ ਮੇਰੇ ਲਈ ਬਹੁਤ ਜ਼ਰੂਰੀ ਹੁੰਦਾ ਇਹ ਬੋਲਣਾ, ਕਿਉਂਕਿ ਜਿਹੜੇ ਤੇ ਮੇਰੇ ਪਬਲਿਕ ਪਲੇਸ ਪੁਰਾਣੇ ਲੋਕ ਜੁੜ ਚੁੱਕੇ ਨੇ, ਉਹ ਤਾਂ ਜਾਣਦੇ ਹੀ ਹੈ Monika Dhawan Official YouTube and Facebook page ਹੈ। ਬਟ ਜਿਹੜੇ ਨਵੇਂ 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 ਲੋਕ ਆ ਰਹੇ ਨੇ, ਚੈਨਲ ਨਾਲ ਜੁੜ ਰਹੇ ਨੇ, ਉਹਨਾਂ ਤੱਕ ਵੀ ਸੁਨੇਹਾ ਦੇਣਾ ਬਹੁਤ ਜ਼ਰੂਰੀ ਹੈ ਕਿ ਮੇਰਾ ਸੇਮ ਪੇਜ ਜਿਹੜਾ ਹੈ ਕਿ YouTube the and Monika Dhawan Facebook the same ਇੱਕ ਹੀ ਪੇਜ ਹੈ। ਤੇ ਮੈਨੂੰ ਕਿਤੇ ਨਾ ਕਿਤੇ ਸੀਰੀਅਸਲੀ ਮੈਨੂੰ ਹਾਸਾ ਆ ਗਿਆ ਤੇ ਕਿ ਮਤਲਬ ਲੋਕ ਦੇਖੋ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਪੁਆਇੰਟਸ ਵਾਲੀਆਂ ਗੱਲਾਂ ਪਕੜ ਕੇ ਤੇ ਮੈਸੇਂਜਰ ਰਾਹੀਂ ਲਿਖ ਦਿੰਦੇ ਨੇ। ਤੇ ਮੈਨੂੰ ਸੀਰੀਅਸਲੀ ਬਹੁਤ ਜ਼ਿਆਦਾ ਉਸ ਟਾਈਮ, ਮਤਲਬ ਮੈਂ ਮਾਰਨਿੰਗ ਟਾਈਮ ਆਪਣਾ ਉੱਠਦੀ ਹਾਂ, ਆਪਣਾ ਜੋ ਵੀ ਹੈ ਆਪਣਾ ਘਰ ਦਾ ਹੋਮ ਵਰਕਿੰਗ ਕਰਕੇ ਜਾਂ ਬੱਚਿਆਂ ਨੂੰ ਭੇਜ ਕੇ ਜਾਂ ਖੁਦ ਮਾਈਂਡ ਫਰੈਸ਼ ਹੋ ਕੇ, ਐਂਡ ਹੁਣੇ ਮੈਂ ਜਸਟ ਫੋਨ ਖੋਲ੍ਹਿਆ ਤੇ ਮੈਸੇਂਜਰ ਮੈਸੇਜ ਮੈਂ ਚੈੱਕ ਕਰ ਰਹੀ ਹਾਂ ਕਿ ਚਲੋ ਚੈੱਕ ਕਰਦੀ ਕੋਈ ਫੋਨ ਵਗੈਰਾ ਜਾਂ ਕਾਲ ਜਾਂ ਕੁਛ ਵੀ, ਮਤਲਬ ਜਿਹੜਾ ਕਿ ਵੈਸੇ ਤਾਂ ਕਾਲ ਸੈਕਸ਼ਨ ਮੈਂ ਆਫ ਕੀਤਾ ਹੋਇਆ ਹੈ, ਕਿਉਂਕਿ ਮੈਂ ਕਾਲ ਸਾਰਿਆਂ ਦਾ ਅਟੈਂਡ ਨਹੀਂ ਜ਼ਰੂਰੀ ਸਮਝਦੀ, ਬਟ ਹਾਂ, ਮੈਸੇਜ ਰਾਹੀਂ ਮੈਂ ਸਾਰਿਆਂ ਦਾ ਜਵਾਬ ਦੇ ਜਾਂਦੀ ਹਾਂ। ਚਾਹੇ ਫਿਰ ਉਹ ਮੈਂ ਤੁਹਾਨੂੰ ਅੱਗੇ ਵੀ ਦੱਸ ਚੁੱਕੀ ਹਾਂ ਕਿ ਮੈਸੇਜ ਮੇਰਾ ਲੇਟ ਹੋ ਜਾਵੇ, ਚਾਹੇ ਮਤਲਬ ਉੱਧਰੋਂ ਦੀ ਫਾਸਟ ਹੋ ਜਾਵੇ, ਬਟ ਇਹ ਵਾ ਕਿ ਮੈਸੇਜ ਦਾ ਰਿਪਲਾਈ ਮੈਂ ਦੇ ਦਿੰਦੀ ਹਾਂ। ਤੇ ਤੁਹਾਨੂੰ ਪਤਾ ਫਸਟ ਨੰਬਰ ਤੇ ਹਰਿਆਣੇ ਤੋਂ ਹੈਗੇ ਨੇ ਉਹ, ਤੇ ਹਰਿਆਣਾ ਤੋਂ ਦੇਖੋ ਜੀ, ਉਹਨਾਂ ਨੇ ਆਪਣੇ ਤਰੀਕੇ ਨਾਲ ਮੈਨੂੰ ਲਿਖ ਕੇ ਭੇਜਿਆ ਤੇ ਸੀਰੀਅਸਲੀ ਮੇਰਾ ਬਹੁਤ ਹਾਸਾ ਨਿਕਲ ਗਿਆ। ਔਰ ਮੈਂ ਸੋਚਦੀ ਹਾਂ ਕਿ ਸੀਰੀਅਸਲੀ ਯਾਰ, ਲੋਕ ਨਾ ਮਤਲਬ ਮੋਨਿਕਾ ਧਵਨ ਦੇ ਚੈਨਲ ਨੂੰ ਸੁਣ ਰਹੇ ਨੇ, ਦੇਖ ਰਹੇ ਨੇ, ਗੱਲਬਾਤ ਮਤਲਬ ਸਮਝਦੇ ਹੋਵੋਗੇ। ਤੇ ਦੇਖੋ ਅਗਲੇ ਬੰਦੇ ਨੇ ਇੱਕ ਪੁਆਇੰਟਸ ਵਾਲੀ ਚੀਜ਼ ਕਿੰਨੀ ਵਧੀਆ ਪਕੜੀ ਹੈ ਕਿ ਮੋਨਿਕਾ, ਤੁਸੀਂ ਸਟਾਰਟ ਚੈਨਲ ਕਰਨ ਤੋਂ ਪਹਿਲਾਂ ਇਹ ਬਹੁਤ ਵਧੀਆ ਕਹਿੰਦੇ ਹੋ, ਹੈਲੋ ਜੀ, ਮੈਂ ਤੁਹਾਡੀ ਮੋਨਿਕਾ ਧਵਨ ਤੁਹਾਡੇ ਚੈਨਲ ਨਾਲ ਜੁੜ ਚੁੱਕੀ ਹਾਂ। ਤੇ ਮੈਂ ਸੀਰੀਅਸਲੀ ਆਪ ਮੈਨੂੰ ਬਹੁਤ ਹਾਸਾ ਆ ਰਿਹਾ ਹੈ।
ਤੇ ਲੋਕ ਕਹਿੰਦੇ ਨੇ ਕਿ ਹਰਿਆਣੀ ਭਾਸ਼ਾ ਜਿਹੜੇ ਪੰਜਾਬੀ ਲੋਕ ਸਮਝ ਨਹੀਂ ਪਾਉਂਦੇ, ਕਈਆਂ ਨੂੰ ਨਹੀਂ ਸਮਝ ਲੱਗ ਪਾਉਂਦੀ, ਉਹ ਹਿੰਦੀ 'ਚ ਗੱਲ ਕਰਦੇ ਨੇ, ਤੇ ਜਾਂ ਫਿਰ ਮਤਲਬ ਜਿਹੜੇ ਉੱਧਰ ਦੇ ਲੋਕ ਹੈ, ਉਹ ਮਤਲਬ ਸਾਡੀ ਭਾਸ਼ਾ ਨੂੰ ਸਮਝ ਨਹੀਂ ਪਾਉਂਦੇ ਕਿਉਂਕਿ ਉਹ ਆਪਣੇ ਤਰੀਕੇ ਨਾਲ ਬੋਲਦੇ ਨੇ। ਬਟ ਨਹੀਂ, ਜਿਨ੍ਹਾਂ ਨੇ ਸਮਝਣਾ ਹੋਵੇ ਉਹ ਸਾਰੀਆਂ ਭਾਸ਼ਾ ਸਮਝ ਲੈਂਦੇ ਨੇ, ਚਾਹੇ ਉਹ ਫਿਰ ਪੰਜਾਬੀ ਦੀ ਕਿਉਂ ਨਾ ਹੋਵੇ, ਚਾਹੇ ਇੰਗਲਿਸ਼ ਦੀ ਕਿਉਂ ਨਾ ਹੋਵੇ, ਚਾਹੇ ਆਪਣੀ ਸੰਸਕ੍ਰਿਤੀ ਵਿੱਚ ਕਿਉਂ ਨਾ ਹੋਵੇ, ਕੋਈ ਵੀ ਕਿਉਂ ਨਾ ਹੋਵੇ। ਤੇ ਸੀਰੀਅਸਲੀ ਫੇਸਬੁੱਕ ਪਰਿਵਾਰ ਫੈਮਿਲੀ ਐਂਡ YouTube family, ਤੁਹਾਨੂੰ ਪਤਾ ਮੈਨੂੰ ਸੀਰੀਅਸਲੀ ਬਹੁਤ ਹਾਸਾ ਆ ਗਿਆ ਕਿ ਕੋਈ ਨਾ ਕੋਈ ਦੇਖੋ ਕਿਸੇ ਨਾ ਕਿਸੇ ਗੱਲ ਦਾ ਉਹਨਾਂ ਨੇ ਕੁਛ ਵੀ ਉਹਨਾਂ ਨੇ ਖਾਸ ਨਹੀਂ, ਬਟ ਉਹਨਾਂ ਨੇ ਇੱਕ ਜਵਾਬ ਦਾ ਮੈਨੂੰ ਰਿਪਲਾਈ ਦਿੱਤਾ ਕਿ ਜਿਹੜਾ ਕਿ ਮੈਂ ਮਤਲਬ ਤੁਹਾਡੇ ਨਾਲ ਸ਼ੇਅਰਸ ਕਰ ਰਹੀ ਹਾਂ। ਤੇ ਬਾਕੀ ਦੇਖੋ, ਮੈਂ ਤੁਹਾਨੂੰ ਦੱਸ ਦਵਾਂ ਕਿ ਮੌਸਮ ਦੇਖੋ ਦਿਨੋਂ ਦਿਨ, ਦਿਨੋਂ ਦਿਨ ਪਰਮਾਤਮਾ ਦੀ ਕਿੰਨੀ ਕਿਰਪਾ ਹੋ ਰਹੀ ਹੈ ਤੇ ਰੱਬ ਜੀ ਦੇਖੋ ਰੰਗਾਂ ਦੇ ਵਿੱਚ ਕਿੱਦਾਂ ਰਾਜ਼ੀ ਨੇ। ਤੇ ਹੁਣ ਵੀ ਇਸ ਟਾਈਮ ਬਿਲਕੁਲ ਮੌਸਮ ਏ ਕਲਾਸ ਹੋਇਆ ਹੋਇਆ ਹੈ। ਉਹਦਾ ਮਤਲਬ ਮੈਂ ਤੁਹਾਨੂੰ ਦੱਸ ਦਵਾਂ ਕਿ ਬਿਲਕੁਲ ਬਿਊਟੀਫੁਲ ਐਂਡ ਬਿਲਕੁਲ ਵੰਡਰ ਹੋਇਆ ਹੋਇਆ ਹੈ। ਇਹਦੇ ਮੌਸਮ ਦੇ ਵਿੱਚ ਜੇ ਇਨਸਾਨ ਕਿਤੇ ਬਾਹਰ ਘੁੰਮਣ ਜਾਵੇ, ਜਿਸ ਤਰ੍ਹਾਂ ਆਊਟਰ ਸਿਟੀ ਜਾਂ ਮਤਲਬ ਬਾਈਪਾਸ ਸਿਟੀ ਸਾਈਡਸ ਜਾਵੇ, ਤੇ ਸੀਰੀਅਸਲੀ ਮੌਸਮ ਦਾ ਆਨੰਦ ਬਿਲਕੁਲ ਵਧੀਆ ਆ ਜਾਂਦਾ ਹੈ। ਤੇ ਮੈਂ ਹੁਣੇ ਜਸਟ ਚੈੱਕ ਕਰ ਰਹੀ ਸੀ, ਬ੍ਰੇਕਫਾਸਟ ਵਗੈਰਾ ਰੈਡੀ ਕਰਕੇ, ਖਾਣਾ ਪੀਣਾ ਖਾ ਕੇ, ਫ੍ਰੀ ਮਾਈਂਡ 'ਚ ਹੋ ਕੇ, ਤੇ ਮੈਂ ਸੋਚਿਆ ਚਲੋ ਮੈਂ ਆਪਣੇ ਫੇਸਬੁੱਕ ਪਰਿਵਾਰ ਨਾਲ ਮਿਲਦੀ ਹਾਂ। ਤੇ ਬਟ ਨਹੀਂ ਸੀ ਪਤਾ ਮੈਨੂੰ ਕਿ ਜਦੋਂ ਮੈਂ ਮੈਸੇਂਜਰ ਖੋਲਾਂਗੀ ਹਰਿਆਣੀ ਭਾਸ਼ਾ ਵਿੱਚ, ਉੱਪਰ ਹੀ ਉਹ ਲਿਖਿਆ ਹੋਇਆ ਮੇਰਾ ਜੋ ਵੀ ਹੈ, ਮੇਰੀ ਕਵਿਤਾ ਲਗਾ ਲਓ ਜਾਂ ਮੇਰੇ ਬੋਲ ਲਗਾ ਲਓ ਜਾਂ ਮੇਰੇ ਵਰਡਸ ਲਗਾ ਲਓ, ਕਿ ਉਹ ਮਤਲਬ ਮੈਨੂੰ ਇਸ ਤਰ੍ਹਾਂ ਮਤਲਬ ਡੀਲ ਕਰਨਗੇ ਮੇਰੇ ਅੱਗੇ ਕਿ ਦੇਖੋ Monika Dhawan, ਤੁਸੀਂ ਇਸ ਤਰ੍ਹਾਂ ਹੀ ਬੋਲਦੇ ਹੋ ਨਾ। ਤੇ ਪਤਾ ਨਹੀਂ, ਚਲੋ, thank you so much ਕਿ ਕਿਤੇ ਨਾ ਕਿਤੇ ਫੈਮਿਲੀ ਪਰਿਵਾਰ ਥੋੜ੍ਹਾ ਜਿਹਾ ਸਮਾਂ ਨਿਕਾਲ ਕੇ ਮੈਨੂੰ ਦੇਖ ਹੀ ਲੈਂਦੇ ਨੇ ਜਾਂ ਮੈਨੂੰ ਸੁਣ ਹੀ ਲੈਂਦੇ ਨੇ। ਮੇਰੇ ਲਈ ਉਹ ਵੀ ਬਹੁਤ ਵੱਡੀ ਗੱਲ ਹੈ, ਪਤਾ ਤੁਹਾਨੂੰ, ਬਹੁਤ ਹੀ ਵੱਡੀ ਗੱਲ ਹੈ। ਨਹੀਂ ਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਲੋਕ ਸਕਿਪ, ਸਕਿਪ, ਸਕਿਪ ਉੱਪਰ ਕਰਦੇ ਜਾਂਦੇ ਨੇ ਕਿ ਮਤਲਬ ਜਿਹੜੀ ਚੀਜ਼ ਨਹੀਂ ਵਧੀਆ ਲੱਗੀ ਜਾਂ ਨਹੀਂ ਵਧੀਆ ਲੱਗੀ ਮੋਬਾਈਲ 'ਚ, ਪਤਾ ਨਹੀਂ ਮੇਰੇ ਤਰ੍ਹਾਂ ਦੇ ਲੋਕ ਜਾਂ ਪਤਾ ਨਹੀਂ ਮੇਰੇ ਤੋਂ ਵੀ ਜ਼ਿਆਦਾ ਵਧੀਆ ਜਾਂ ਪਲੱਸ ਜਾਂ ਮਾਈਨਸ ਕੁਛ ਵੀ ਲਗਾ ਲਓ, ਬਹੁਤ ਸਾਰਾ ਫੇਸਬੁੱਕ ਪਰਿਵਾਰ ਜਿਹੜਾ ਕਿ ਪਬਲਿਕ ਪਲੇਸ ਭੱਜ ਰਿਹਾ ਹੈ ਜਾਂ ਦੌੜ ਰਿਹਾ ਜਾਂ ਸੋਸ਼ਲ ਲਾਈਨ ਚੱਲ ਰਹੀ ਹੈ। ਬਟ ਬਹੁਤ ਹੀ ਵਧੀਆ ਲੱਗਦਾ ਹੈ ਕਿ ਜਦੋਂ ਕੋਈ ਇਨਸਾਨ ਨੂੰ ਪੂਰੀ ਤਰ੍ਹਾਂ ਕੋਈ ਸੁਣਦਾ ਹੈ ਨਾ, ਪੂਰੀ ਤਰ੍ਹਾਂ ਗਾਈਡੇਸ਼ਨਸ ਮਤਲਬ ਉਹਦੇ ਕੋ ਤਰੀਕੇ ਨਾਲ ਦੇਖਦਾ ਹੈ ਕਿ ਉਹ ਕੀ ਬੋਲ ਰਿਹਾ, ਕੀ ਸੁਣ ਰਿਹਾ, ਕੀ ਗੱਲਬਾਤ ਹੋ ਰਹੀ ਹੈ, ਤੇ ਉਹ ਕਿਤੇ ਨਾ ਕਿਤੇ ਮਤਲਬ ਉਹ ਟੱਚਿੰਗ ਹੁੰਦੀ ਹੈ। ਔਰ ਸੀਰੀਅਸਲੀ ਹਰਿਆਣਾ ਜੀ, ਹਰਿਆਣੀ ਭਾਸ਼ਾ ਵਾਲੇ ਜਿਹੜੇ ਲੋਕ ਨੇ, ਐਂਡ ਉਹਨਾਂ ਦਾ ਨਾਮ ਸੈਪਲਨ, ਪਤਾ ਨਹੀਂ ਕੁਛ ਇਸ ਤਰ੍ਹਾਂ ਦਾ, ਸੈਪਲਨ ਨਾਮ ਦਾ, ਨਾਮ ਤੋਂ ਮੈਨੂੰ ਨਾਮ ਵੀ ਉਹਨਾਂ ਦਾ ਲੈਣਾ ਨਹੀਂ ਆ ਰਿਹਾ, ਬਹੁਤ ਔਖਾ ਜਿਹਾ ਨਾਮ, ਅਜੀਬੋ ਗਰੀਬ ਜਿਹਾ ਨਾਮ। ਤੇ ਮੈਂ ਉਹਨਾਂ ਨੂੰ ਵੀ ਕਲੀਅਰ ਕਰਦੀ ਹਾਂ ਕਿ thank you so ਮੱਚ, ਮੇਰੇ ਮੈਸੇਜ ਨੂੰ ਤੁਸੀਂ ਬੜੇ ਤਰੀਕੇ ਨਾਲ ਤੇ ਗੌਰ ਨਾਲ ਸੁਣਦੇ ਹੋ ਜਾਂ ਪੜ੍ਹਦੇ ਹੋ, ਤੇ ਜਿਹੜਾ ਤੁਸੀਂ ਮੈਸੇਂਜਰ ਰਾਹੀਂ ਮੈਸੇਜ ਭੇਜਿਆ, ਉਹ ਮੈਨੂੰ ਬਹੁਤ ਕਿਤੇ ਨਾ ਕਿਤੇ ਵਧੀਆ ਲੱਗਾ, ਤੁਹਾਡੇ ਟੋਨ ਦੇ ਵਿੱਚ ਜਿਹੜੀ ਤੁਸੀਂ ਗੱਲਬਾਤ ਕੀਤੀ ਹੈ। ਤੇ ਬਾਕੀ ਆਪਣੇ ਘਰ ਹੱਸਦੇ ਰਵੋ, ਖੁਸ਼ ਰਵੋ, ਵਧੀਆ ਰਵੋ, ਤੰਦਰੁਸਤ ਰਵੋ। ਪਰਮਾਤਮਾ ਮੇਰੇ ਫੇਸਬੁੱਕ ਪਰਿਵਾਰ, ਮੇਰੀ ਫੈਮਿਲੀ ਨੂੰ, ਮੇਰੇ ਸੋਸ਼ਲ ਲਾਈਨ ਨੂੰ ਹਮੇਸ਼ਾ ਵਧੀਆ ਤੇ ਤੰਦਰੁਸਤ ਰੱਖੇ, ਕਿਉਂਕਿ ਮੈਂ ਦਿਲੋਂ ਹੈਜ਼ ਰਿਸਪੈਕਟ, ਦਿਲੋਂ ਤੁਹਾਡੇ ਨਾਲ ਆਪਣਾ ਚੈਨਲ ਜੋੜ ਕੇ ਬੈਠੀ ਹੋਈ ਹਾਂ ਤੇ ਦਿਲੋਂ ਹੀ ਜਿਹੜੀਆਂ ਵੀ ਆਪਣੀਆਂ ਮਨ ਦੀਆਂ ਕਿੰਨੀਆਂ ਵੀ ਮੇਰੀਆਂ ਗੱਲਾਂ ਕਿਉਂ ਨਾ ਹਨ, ਚਾਹੇ ਘਰ ਦੇ ਪ੍ਰਤੀ ਹੋਣ, ਚਾਹੇ ਬਾਹਰ ਦੇ ਪ੍ਰਤੀ ਕਿਉਂ ਨਾ ਹੋਣ, ਚਾਹੇ ਫਿਰ ਇੱਧਰ ਦੀਆਂ ਜਾਂ ਉੱਧਰ ਦੀਆਂ, ਮੈਨੂੰ ਹਰ ਇੱਕ ਗੱਲ ਦਾ ਇੱਕ ਨਿਊਜ਼ ਬਣ ਕੇ ਅੱਗੇ ਬੈਠਣਾ ਪੈਂਦਾ ਹੈ। ਇਸ ਕਾਰਨ ਕਿ ਸ਼ਾਇਦ ਕਿਤੇ ਨਾ ਕਿਤੇ ਤੁਹਾਡੇ ਕਿਸੇ ਕਮੈਂਟਸ ਰਾਹੀਂ ਮੇਰੀ ਅੱਛੀ ਗਾਈਡ ਮਿਲ ਸਕੇ ਔਰ ਮੈਂ ਜਿਹੜਾ ਕਿ ਅੱਗੇ ਲਈ ਜੋ ਵੀ ਹੈ ਆਪਣਾ ਵਧੀਆ ਤੋਂ ਵਧੀਆ ਤੁਹਾਡੇ ਅੱਗੇ ਰੱਖ ਸਕਾਂ ਕੁਛ ਵੀ ਗੱਲਬਾਤ। ਸੋ ਬਾਕੀ ਟਾਈਮ ਦੇਖੋ, 10 ਵੱਜਣ 'ਚ ਸਿਰਫ 15 ਮਿੰਟ ਰਹਿ ਗਏ ਨੇ ਤੇ ਅਸੀਂ ਬਿਲਕੁਲ ਫ੍ਰੀ ਹਾਂ। ਐਂਡ ਤੁਹਾਨੂੰ ਪਤਾ ਹੈ ਫੋਰਮੈਨ ਜਾ ਚੁੱਕੀ ਹੈ, ਵਿਵੇਕ ਧਵਨ ਜਾ ਚੁੱਕੇ ਨੇ ਐਂਡ ਛੋਟੀ ਜੀ ਵਿਦਿਆ ਜਿਹਨੂੰ ਤੁਸੀਂ ਦੇਖਦੇ ਹੁੰਦੇ ਹੋ, ਉਹ ਵੀ ਜਾ ਚੁੱਕੀ ਹੈ। ਤੇ ਥੋੜ੍ਹੇ ਟਾਈਮ ਤੱਕ ਇਹਨਾਂ ਦੇ ਜਿਹੜੇ ਮੇਰੇ ਇਹਨਾਂ ਦੇ ਫਾਦਰ ਹੈ, ਉਹ ਵੀ ਚਲੇ ਜਾਣਗੇ। ਫਿਰ ਮੋਨਿਕਾ ਬਿਲਕੁਲ ਫ੍ਰੀ ਹੈ। ਫ੍ਰੀ ਮਤਲਬ ਇਹ ਨਹੀਂ ਕਿ ਫ੍ਰੀ ਹੈ, ਫ੍ਰੀ ਦਾ ਮਤਲਬ ਕਿ ਘਰ ਨੂੰ ਲੈ ਕੇ ਥੋੜ੍ਹੇ ਛੋਟੇ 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 ਜਿਹੜੇ ਕੰਮ ਹੈ ਉਹਨੂੰ ਕਰਨ ਦੇ ਵਿੱਚ ਰੁੱਝ ਜਾਵਾਂਗੀ। ਤੇ ਫ੍ਰੀ ਹੋਣ ਦਾ ਟਾਈਮ ਪੀਰੀਅਡ ਜਿਹੜਾ ਮੇਰਾ ਮੈਕਸਿਮਮ 12:30, 12, 12, 12:30 ਦੇ ਵਿੱਚ ਵਿੱਚ ਅੱਜ ਕੱਲ੍ਹ ਇੱਕ ਦੋ ਦਿਨ ਤੋਂ ਹੋਣਾ ਸ਼ੁਰੂ ਹੋ ਚੁੱਕਿਆ ਹੈ। ਤੇ ਬਾਕੀ ਚਲੋ ਜੀ, thank you so much Facebook ਪਰਿਵਾਰ ਜੀ। ਐਂਡ ਸਭ ਨਾਲ ਵੱਡੀ ਗੱਲ ਕਿ ਜੇ ਮੇਰੀ ਗੱਲਬਾਤ ਕਰਨ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਆਂਦੀ ਹੈ ਤੇ ਤੁਸੀਂ ਮੈਨੂੰ ਦਿਲੋਂ ਪਲੀਜ਼ ਰਿਕੁਐਸਟ ਹੈ, ਔਰ ਦੱਸ ਦਿਆ ਕਰੋ ਕਿ ਮੋਨਿਕਾ, ਤੁਹਾਡੀ ਇੱਥੇ ਗੱਲ ਸਹੀ ਨਹੀਂ ਹੈ ਜਾਂ ਤੁਹਾਡੀ ਇੱਥੇ ਗੱਲ ਸਹੀ ਨਹੀਂ ਹੈ, ਕਿਉਂਕਿ ਤੁਸੀਂ ਕਿਤੇ ਨਾ ਕਿਤੇ ਮੈਨੂੰ ਹਰ ਇੱਕ ਮੈਸੇਜ ਦਾ ਰਿਪਲਾਈ ਕਮੈਂਟਸ ਦੇ ਸਕਦੇ ਹੋ। ਤੇ ਬਾਕੀ ਦਿਨ ਦੀ ਸ਼ੁਰੂਆਤ ਹੈ ਤੇ ਮੈਂ ਪਰਮਾਤਮਾ ਅੱਗੇ ਇਹ ਹਮੇਸ਼ਾ ਲਈ ਹੱਥ ਜੋੜ ਕੇ ਰੱਖਾਂਗੀ ਕਿ ਜਦੋਂ ਵੀ ਮੈਂ ਆਪਣਾ ਦਿਨ ਦੀ ਸ਼ੁਰੂਆਤ ਕਰਾਂ ਤੇ ਇਸ ਤਰ੍ਹਾਂ ਹੀ ਆਪਣੇ ਆਪ ਨੂੰ ਲੈ ਕੇ ਕਰਾਂ, ਜਿਹਦੇ ਵਿੱਚ ਇੱਕ ਬਿੰਦਾਸ ਇਨਸਾਨ ਦਾ ਦਿਮਾਗ ਹੋਵੇ ਤੇ ਉਹਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਗੱਲ ਨਾ ਹੋਵੇ। ਬਟ ਫਿਰ ਵੀ ਤੁਹਾਨੂੰ ਪਤਾ ਹੈ, ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਇਨਸਾਨ ਬਿਲਕੁਲ ਪਟਰੀ ਤੇ ਚੱਲਦਾ ਹੋਵੇ ਨਾ, ਤਾਂ ਉਹਨੂੰ ਡਿੱਗਣ ਦੇ ਲਈ ਨਾ 1 ਮਿੰਟ ਨਹੀਂ ਲੱਗਦਾ, ਉਹ ਪਟਕ ਥੱਲੇ ਡਿੱਗ ਪੈਂਦਾ। ਉਹਦਾ ਕਾਰਨ ਪਤਾ ਕੀ ਹੈ ਕਿ ਜਦੋਂ ਸਾਰਾ ਪੁਆਇੰਟ ਮਸਲਾ ਹੱਲ ਹੋ ਰਿਹਾ ਤੇ ਇੱਕਦਮ ਫਿਰ ਠੱਕ ਕਰਦੀ ਆਵਾਜ਼ ਕਿਸੇ ਕੋਲੋਂ ਆਵੇ ਜਾਂ ਕਿਸੇ ਕੋਲੋਂ ਸੁਣੀ ਜਾਵੇ, ਤਾਂ ਉਹ ਦਿਮਾਗ ਇੱਥੇ ਆਣ ਕੇ ਨੌਨ ਸਟਾਪ ਹੋ ਜਾਂਦਾ ਬਿਲਕੁਲ, ਸੀਰੀਅਸਲੀ। ਸੋ ਚਲੋ ਫੇਸਬੁੱਕ ਜੀ, YouTube and family ਜੀ, ਆਪਣਾ ਆਪਣਾ ਧਿਆਨ ਰੱਖਿਓ, ਆਪਣੇ ਆਪਣੇ ਘਰ ਤੰਦਰੁਸਤ ਰਹੋ, ਵਧੀਆ ਵਧੀਆ ਰਹੋ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸੋ ਧੰਨਵਾਦ, thank you so much, take care.